ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ education channel BEET ACADEMY your companion ਦੇ ਵਿੱਚ। ਤਾਂ ਸਾਥੀਓ, Geography ਨਾਲ ਰਿਲੇਟਡ ਆਪਾਂ ਦੋ ਵੀਡੀਓਜ਼ ਬਣਾ ਚੁੱਕੇ, ਜਿਹਦੇ ਵਿੱਚ ਆਪਾਂ ਚਾਲੀ ਚਾਲੀ ਜਿਹੜੇ ਕੁਐਸਚਨ ਹੈਗੇ ਉਹ ਤੁਹਾਡੇ ਲਈ ਹੱਲ ਕੀਤੇ ਹੈਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਤੁਹਾਡਾ ਥਰਡ ਪਾਰਟ, ਠੀਕ ਹੈ, ਤੀਸਰੇ ਭਾਗ ਦੇ ਜਿਹੜੇ ਪ੍ਰਸ਼ਨ ਹੈਗੇ ਉਹ ਬਣਾਉਣ ਜਾ ਰਹੇ ਹਾਂਗੇ। Geography of India, ਜਿਹੜਾ ਭਾਰਤ ਦਾ ਭੂਗੋਲ ਹੈਗਾ, ਇਹ ਦਸਵੀਂ ਲੈਵਲ ਦੇ ਕੁਐਸਚਨ ਨੇ ਤੇ ਉਮੀਦ ਕਰਾਂਗੇ ਤੁਹਾਡੇ ਪੇਪਰ ਦੇ ਵਿੱਚ ਤੁਹਾਡੀ ਤਿਆਰੀ ਦੇ ਵਿੱਚ ਤੁਹਾਡੀ ਮਦਦ ਕਰਨਗੇ। ਤਾਂ ਪਹਿਲਾ ਕੁਐਸਚਨ ਆਪਣਾ ਅੱਜ ਦਾ, ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਕਿਹੜਾ ਗਾ? ਹਾਂਜੀ, ਸੰਸਾਰ ਦਾ ਸਭ ਤੋਂ ਵੱਡਾ ਡੈਲਟਾ ਕਿਹੜਾ ਗਾ? ਸੁੰਦਰਬਨ ਡੈਲਟਾ। ਠੀਕ ਹੈ, ਇਹ ਪਤਾ ਹੋਣਾ ਚਾਹੀਦਾ ਤੁਹਾਨੂੰ ਕਿਹੜੀ ਕਿਹੜੀਆਂ ਨਦੀਆਂ ਬਣਾਉਂਦੀਆਂ ਨੇ ਇਸ ਨੂੰ। ਇਸ ਨੂੰ ਗੰਗਾ ਨਦੀ ਤੇ ਬ੍ਰਹਮਪੁੱਤਰ ਦਰਿਆ, ਇਹ ਦੋਨੋਂ ਮਿਲ ਕੇ ਬਣਾਉਂਦੇ ਨੇ। ਠੀਕ, ਇਹ ਜਿਹੜਾ ਭਾਰਤ ਦਾ ਆਪਣੇ ਕੋਲ ਪੱਛਮੀ ਬੰਗਾਲ ਆ ਜਾਂਦਾ ਗਾ, ਠੀਕ ਹੈ, ਇਸ ਤੋਂ ਬਾਅਦ ਬੰਗਲਾਦੇਸ਼ ਵਾਲਾ ਜਿਹੜਾ ਆਹ ਵਾਲਾ ਏਰੀਆ ਹੈਗਾ, ਠੀਕ ਹੈ, ਉੱਥੇ ਇਹਦਾ ਸਥਾਨ ਹੈਗਾ। ਸਭ ਤੋਂ ਵੱਧ ਇੱਥੇ ਸੁੰਦਰੀ ਨਾਮ ਦੇ ਦਰਖਤ ਪਾਏ ਜਾਂਦੇ ਨੇ। ਠੀਕ, ਇਸੇ ਕਰਕੇ ਇਹਦਾ ਨਾਮ ਰੱਖਿਆ ਗਿਆ ਸੁੰਦਰਬਨ ਡੈਲਟਾ। ਤੇ ਇੱਥੇ ਕਿਹੜਾ ਜੀਵ ਸਭ ਤੋਂ ਵੱਡੇ ਪੱਧਰ ਤੇ ਪਾਇਆ ਜਾਂਦਾ ਗਾ? ਇੱਥੇ ਪਾਇਆ ਜਾਂਦਾ ਗਾ ਰਾਇਲ ਬੰਗਾਲ ਟਾਈਗਰ, ਇਹ ਵੱਡੇ ਪੱਧਰ ਤੇ ਇੱਥੇ ਪਾਇਆ ਜਾਂਦਾ ਗਾ। ਸੈਕਿੰਡ ਕੁਐਸਚਨ ਹੈ ਆਪਣਾ ਅੱਜ ਦਾ, ਸੰਸਾਰ ਵਿੱਚ ਸਭ ਤੋਂ ਵੱਧ ਤਾਂਬਾ ਪੈਦਾ ਕਰਨ ਵਾਲਾ ਦੇਸ਼ ਕਿਹੜਾ ਗਾ? ਹਾਂਜੀ, ਕਿਹੜਾ ਗਾ ਵੀ? ਚਿੱਲੀ। ਸਭ ਤੋਂ ਵੱਧ ਜਿਹੜਾ ਤਾਂਬਾ ਗਾ ਉਹ ਚਿੱਲੀ ਪੈਦਾ ਕਰਦਾ ਗਾ। ਨੈਕਸਟ ਕੁਐਸਚਨ ਹੈ, ਸੰਸਾਰ ਵਿੱਚ ਸਭ ਤੋਂ ਵੱਧ ਬਾਕਸਾਈਟ ਡੈਸ਼ ਵਿੱਚ ਕੱਢਿਆ ਜਾਂਦਾ ਹੈਗਾ। ਹਾਂਜੀ, ਸਭ ਤੋਂ ਵੱਧ ਬਾਕਸਾਈਟ ਪੈਦਾ ਕਰਨ ਵਾਲਾ ਦੇਸ਼ ਕਿਹੜਾ ਗਾ ਆਪਣੇ ਕੋਲ? ਆਸਟ੍ਰੇਲੀਆ। ਅਗਲਾ ਕੁਐਸਚਨ ਹੈ, ਡੈਸ਼ ਪੈਦਾ ਕਰਨ ਵਿੱਚ ਭਾਰਤ ਦਾ ਸੰਸਾਰ ਵਿੱਚ ਪਹਿਲਾ ਦਰਜਾ ਹੈਗਾ। ਹਾਂਜੀ, ਕੀ ਪੈਦਾ ਕਰਨ ਵਿੱਚ ਵੀ? ਅਬਰਕ ਪੈਦਾ ਕਰਨ ਦੇ ਵਿੱਚ। ਨੈਕਸਟ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੇ ਦੇਸ਼ ਦਾ ਪ੍ਰਤੀ ਵਿਅਕਤੀ ਜੰਗਲਾਂ ਹੇਠ ਖੇਤਰ ਸਭ ਤੋਂ ਜ਼ਿਆਦਾ ਗਾ? ਹਾਂਜੀ, ਕਿਹੜੇ ਦੇਸ਼ ਦੇ ਵਿੱਚ ਪ੍ਰਤੀ ਵਿਅਕਤੀ ਜੰਗਲਾਂ ਹੇਠ ਜਿਹੜਾ ਰਕਬਾ ਗਾ ਉਹ ਸਭ ਤੋਂ ਵੱਧ ਹੈਗਾ? ਤਾਂ ਕਿਹਦਾ ਵੀ? ਰੂਸ ਦਾ। ਨੈਕਸਟ ਦੇਖੋ, ਆਪਣੇ ਕੋਲ ਅਗਲਾ ਕੁਐਸਚਨ ਹੈ, ਸਾਡੇ ਦੇਸ਼ ਦੇ ਕਿਸ ਖੇਤਰ ਦਾ ਸਤਵੰਜਾ ਪ੍ਰਤੀਸ਼ਤ ਹਿੱਸਾ ਜੰਗਲਾਂ ਹੇਠ ਹੈ? ਹਾਂਜੀ, ਕਿਹੜਾ ਖੇਤਰ ਹੈਗਾ ਇਹਨਾਂ ਵਿੱਚੋਂ? ਉੱਤਰ ਦੇ ਵਿਸ਼ਾਲ ਮੈਦਾਨ। ਠੀਕ, ਅਗਲਾ ਕੁਐਸਚਨ ਹੈ ਆਪਣਾ, ਭਾਰਤ ਦੇ ਕਿਹੜੀ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਜੰਗਲੀ ਖੇਤਰ ਸਭ ਤੋਂ ਘੱਟ ਹੈ? ਹਾਂਜੀ, ਕਿਹੜੇ ਕਿੱਥੇ ਹੈ ਵੀ? ਲਕਸ਼ਦੀਪ ਦੇ ਵਿੱਚ। ਠੀਕ ਹੈ, ਦਿੱਲੀ ਨਾ ਟਿਕ ਕਰਿਓ ਕਿਉਂਕਿ ਦਿੱਲੀ ਦੇ ਵਿੱਚ ਇੱਕ ਬਹੁਤ ਵੱਡਾ ਕਹਿ ਸਕਦੇ ਹਾਂਗੇ ਜੰਗਲਾਂ ਦੇ ਅਧੀਨ ਰਕਬਾ, ਜਿਹਦੇ ਵਿੱਚ ਪਹਾੜੀ ਕਿੱਕਰਾਂ ਨੇ, ਹਨਾ। ਅੰਡੇਮਾਨ ਨਿਕੋਬਾਰ ਤੇ ਲਕਸ਼ਦੀਪ ਸਮੂਹ ਦੇ ਵਿੱਚ ਕਿਸ ਪ੍ਰਕਾਰ ਦੀ ਬਨਸਪਤੀ ਮਿਲਦੀ ਹੈ? ਹਾਂਜੀ, ਕਿਹੜੀ ਪ੍ਰਕਾਰ ਦੀ ਬਨਸਪਤੀ ਪਾਈ ਜਾਂਦੀ ਹੈ ਇੱਥੇ? ਪਤਝੜੀ ਬਨਸਪਤੀ।
ਨੈਕਸਟ ਦੇਖੋ, ਅਗਲਾ ਕੁਐਸਚਨ ਆਪਣੇ ਕੋਲ, ਮੱਧ ਪ੍ਰਦੇਸ਼ ਵਿੱਚ ਸਥਿਤ ਜੀਵ ਰਾਖਵੇਂ ਖੇਤਰ ਦਾ ਨਾਮ ਦੱਸੋ। ਹਾਂਜੀ, ਠੀਕ ਹੈ, ਜਿਹੜਾ ਰਿਜ਼ਰਵ ਖੇਤਰ ਹੈਗਾ, ਵਾਈਲਡ ਲਾਈਫ ਸੈਂਚੁਰੀ ਹੈਗੀ ਮੱਧ ਪ੍ਰਦੇਸ਼ ਦੇ ਵਿੱਚ, ਉਸ ਦਾ ਕੀ ਨਾਮ ਹੈਗਾ? ਹਾਂਜੀ, ਉਹਦਾ ਨਾਮ ਹੈਗਾ ਕਾਨ੍ਹਾ ਪਾਰਕ। ਕਾਜ਼ੀਰੰਗਾ ਪਾਰਕ ਆਪਣਾ ਅਸਾਮ ਦੇ ਵਿੱਚ ਸੀ। ਅਗਲਾ ਕੁਐਸਚਨ ਹੈ, ਕਿਹੜੀ ਮਿੱਟੀ ਵਾਲੇ ਖੇਤਰਾਂ ਨੂੰ ਦੇਸ਼ ਦੇ ਕਣਕ ਅਤੇ ਚੌਲਾਂ ਦੇ ਕਟੋਰੇ ਵੀ ਕਿਹਾ ਜਾਂਦਾ ਹੈ? ਹਾਂਜੀ, ਕਿਹੜੀ ਮਿੱਟੀ ਵਾਲੇ ਖੇਤਰ ਨੂੰ ਵੀ? ਜਲੋੜ ਮਿੱਟੀ ਵਾਲੇ ਖੇਤਰ ਨੂੰ, ਉੱਤਰੀ ਵਿਸ਼ਾਲ ਮੈਦਾਨਾਂ ਦੇ ਵਿੱਚ ਪਾਈ ਜਾਂਦੀ ਹੈ। ਅਗਲਾ ਪ੍ਰਸ਼ਨ ਦੇਖੋ, ਕਾਲੀ ਮਿੱਟੀ ਦਾ ਰੰਗ ਕਿਸ ਕਾਰਨ ਕਾਲਾ ਹੁੰਦਾ ਹੈਗਾ? ਹਾਂਜੀ, ਕਾਲੀ ਮਿੱਟੀ ਵਿੱਚ ਕਿਹੜੇ ਤੱਤ ਪਾਏ ਜਾਂਦੇ ਨੇ ਜਿਹਦੇ ਕਰਕੇ ਇਸ ਦਾ ਰੰਗ ਕਾਲਾ ਹੋ ਜਾਂਦਾ ਹੈਗਾ? ਦੇਖੋ, ਇਹਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਆ ਜਾਏਗੀ? ਸੀ ਆਪਸ਼ਨ ਸਹੀ ਆ ਜਾਏਗੀ। ਲੋਹੇ ਤੇ ਐਲੂਮੀਨੀਅਮ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਇਸ ਦਾ ਰੰਗ ਕਾਲਾ ਹੋ ਜਾਂਦਾ ਹੈਗਾ। ਅਗਲਾ ਪ੍ਰਸ਼ਨ, ਲੈਟਰਾਈਟ ਸ਼ਬਦ ਦਾ ਅਰਥ ਹੁੰਦਾ ਹੈ। ਹਾਂਜੀ, ਲੈਟਰਾਈਟ ਸ਼ਬਦ ਦਾ ਕੀ ਅਰਥ ਹੁੰਦਾ ਵੀ? ਇੱਟ ਵਰਗਾ। ਅਗਲਾ ਪ੍ਰਸ਼ਨ ਦੇਖੋ, ਦਮਨ ਤੋਂ ਗੋਆ ਤੱਕ ਦੇ ਤੱਟਵਰਤੀ ਮੈਦਾਨ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈਗਾ? ਹਾਂਜੀ, ਕਿਸ ਨਾਮ ਨਾਲ ਜਾਣਿਆ ਜਾਂਦਾ ਹੈਗਾ? ਕੋਂਕਣ ਤੱਟਵਰਤੀ ਮੈਦਾਨ ਦੇ ਨਾਮ ਨਾਲ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਦੇਸ਼ ਦੱਖਣੀ ਏਸ਼ੀਆਈ ਖੇਤਰੀ ਸਹਿਯੋਗ ਸੰਗਠਨ, ਜਿਹਨੂੰ ਅਸੀਂ ਸਾਰਕ ਬੋਲਦੇ ਆਂਗੇ, South Asian Association for Regional Cooperation the member ਨਹੀਂ ਹੈ? ਇਹਨਾਂ ਵਿੱਚੋਂ ਕਿਹੜਾ ਇਹਦਾ ਮੈਂਬਰ ਨਹੀਂ ਹੈ? ਚੀਨ ਸਾਰਕ ਦੇਸ਼ਾਂ ਦਾ ਮੈਂਬਰ ਨਹੀਂ ਹੈ। ਸਾਰਕ ਦੇ ਵਿੱਚ ਕੁੱਲ ਕਿੰਨੇ ਦੇਸ਼ ਮੈਂਬਰ ਨੇ ਵੀ? ਅੱਠ। ਇਹ ਤੁਸੀਂ ਧਿਆਨ 'ਚ ਰੱਖਿਓ। ਸੰਵਹਿਣ ਵਰਖਾ ਆਮ ਤੌਰ ਤੇ ਕਿਹੜੇ ਖੇਤਰਾਂ ਦੇ ਵਿੱਚ ਪਾਈ ਜਾਂਦੀ ਹੈ ਕਿ? ਹਾਂਜੀ, ਕਿਹੜੇ ਖੇਤਰਾਂ ਵਿੱਚ ਪਾਈ ਜਾਂਦੀ ਹੈ ਸੰਵਹਿਣ ਵਰਖਾ? ਭੂਮੱਧ ਸਾਗਰ ਜਿਹੜੇ ਖੇਤਰ ਨੇ। ਨੈਕਸਟ ਦੇਖੋ, ਆਪਣੇ ਕੋਲ ਅਗਲਾ ਕੁਐਸਚਨ ਹੈ, ਰਾਵੀ, ਜੇਲਮ ਅਤੇ ਚਨਾਬ ਕਿਸ ਦੀਆਂ ਸਹਾਇਕ ਨਦੀਆਂ ਨੇ? ਹਾਂਜੀ, ਕਿਹਦੀਆਂ ਸਹਾਇਕ ਨਦੀਆਂ ਨੇ? ਸਾਰੀਆਂ ਸਿੰਧ ਦੀਆਂ ਸਹਾਇਕ ਨਦੀਆਂ ਨੇ। ਹੇਠ ਲਿਖਿਆਂ ਵਿੱਚੋਂ ਕੌਣ ਬੀ ਸ਼ੇਪਡ ਘਾਟੀ ਦਾ ਨਿਰਮਾਣ ਕਾਰਕ ਹੈ? ਠੀਕ ਹੈ, ਕਿਹੜੇ ਕਹਿ ਸਕਦੇ ਵੀ ਇਹਨਾਂ ਵਿੱਚੋਂ ਕਿਹੜਾ ਇੱਕ ਹੈ ਜਿਹਦੇ ਨਾਲ ਵੀ ਸ਼ੇਪ ਘਾਟੀਆਂ ਬਣਦੀਆਂ ਨੇ? ਹਾਂਜੀ, ਕਿਹੜਾ ਗਾ ਵੀ? ਨਦੀਆਂ ਜਾਂ ਦਰਿਆ, ਜਿਹਨੂੰ ਆਪਾਂ ਡੈਲਟਾ ਬੋਲਦੇ ਹੈਗੇ, ਉਹ ਵੀ ਸ਼ੇਪ ਆਕ੍ਰਿਤੀ ਦਾ ਹੁੰਦਾ ਗਾ। ਪੰਜਾਬ ਵਿੱਚ ਕਿਸ ਕਿਸਮ ਦੀ ਮਿੱਟੀ ਸਭ ਤੋਂ ਜ਼ਿਆਦਾ ਪਾਈ ਜਾਂਦੀ ਹੈ? ਹਾਂਜੀ, ਕਿਹੜੀ ਮਿੱਟੀ ਹੈ ਵੀ? ਜਲੋੜ ਮਿੱਟੀ, ਐਲੂਵੀਅਲ ਸੋਇਲ। ਭਾਰਤ ਦਾ ਸਭ ਤੋਂ ਪਹਿਲਾ ਐਕਸਪ੍ਰੈਸ ਹਾਈਵੇ ਕਿਹੜਾ ਗਾ? ਹਾਂਜੀ, ਸਭ ਤੋਂ ਪਹਿਲਾ ਐਕਸਪ੍ਰੈਸ ਹਾਈਵੇ ਕਿਹੜਾ ਗਾ ਵੀ? ਮੁੰਬਈ ਤੋਂ ਪੂਨੇ ਤੱਕ ਬਣਿਆ ਹੋਇਆ। ਕਿਸੇ ਦੇਸ਼ ਦੀਆਂ ਭੋਜਨ ਦੀਆਂ ਜ਼ਰੂਰਤਾਂ ਕਿਵੇਂ ਨਿਰਧਾਰਤ ਕੀਤੀਆਂ ਜਾਂਦੀਆਂ ਨੇ? ਹਾਂਜੀ, ਕਿਵੇਂ ਨਿਰਧਾਰਤ ਕੀਤੀਆਂ ਜਾਂਦੀਆਂ ਨੇ ਵੀ?
ਜਨਸੰਖਿਆ ਦੇ ਸਾਈਜ਼ ਤੇ ਰਹਿਣ ਸਹਿਣ ਦੇ ਆਧਾਰ ਤੇ। ਅਗਲਾ ਕੁਐਸਚਨ ਦੇਖੋ, ਕਰਕ ਰੇਖਾ ਕਿਹੜੇ ਰਾਜਾਂ ਵਿੱਚੋਂ ਗੁਜ਼ਰਦੀ ਹੈ? ਹਾਂਜੀ, ਇਹਦੇ ਵਿੱਚੋਂ ਕਿਹੜੇ ਰਾਜ ਵਿੱਚੋਂ ਗੁਜ਼ਰਦੀ ਹੈ? ਇਹਨਾਂ ਵਿੱਚੋਂ ਕਿਹੜਾ ਰਾਜ ਹੈਗਾ ਜਿਹਦੇ ਵਿੱਚੋਂ ਕਰਕ ਰੇਖਾ ਗੁਜ਼ਰਦੀ ਹੈ? ਮਿਜ਼ੋਰਮ ਦੇ ਵਿੱਚੋਂ। ਅਗਲਾ ਪ੍ਰਸ਼ਨ ਦੇਖੋ ਹੈ ਆਪਣੇ ਕੋਲ, ਇਹਨਾਂ ਖੇਤਰਾਂ ਵਿੱਚੋਂ ਕਿਹੜੇ ਖੇਤਰ ਵਿੱਚ ਪਟਸਨ ਮਿਲਾਂ ਜ਼ਿਆਦਾ ਨੇ? ਹਾਂਜੀ, ਕਿਹਦੇ ਵਿੱਚ ਜ਼ਿਆਦਾ ਨੇ ਵੀ? ਪੱਛਮੀ ਬੰਗਾਲ 'ਚ, ਕਿਉਂਕਿ ਸਭ ਤੋਂ ਵੱਧ ਪਟਸਨ ਪੈਦਾ ਕਰਨ ਵਾਲਾ ਰਾਜ ਕਿਹੜਾ ਹੈਗਾ? ਪੱਛਮੀ ਬੰਗਾਲ। ਸਭ ਤੋਂ ਪਹਿਲਾਂ ਅਠਾਰਾਂ ਸੌ ਤਰਵੰਜਾ ਦੇ ਵਿੱਚ ਪੱਛਮੀ ਬੰਗਾਲ ਦਾ ਖੇਤਰ ਹੈਗਾ ਸੈਰਮਪੁਰ। ਠੀਕ ਹੈ, ਤੁਸੀਂ ਨੋਟ ਕਰ ਲਿਓ। ਇੱਥੇ ਹੀ ਸਭ ਤੋਂ ਪਹਿਲਾਂ ਪਟਸਨ ਦੀ ਜਿਹੜੀ ਉਦਯੋਗ ਸੀ ਜਾਂ ਮਿੱਲ ਸੀ, ਉਹ ਲਗਾਈ ਗਈ ਸੀ ਅਠਾਰਾਂ ਸੌ ਤਰਵੰਜਾ ਦੇ ਵਿੱਚ ਸੈਰਮਪੁਰ ਦੇ ਵਿੱਚ। ਠੀਕ ਹੈ, ਪੱਪੇ ਤੇ ਪਟਸਨ, ਪੱਪੇ ਤੇ ਪੱਛਮੀ ਬੰਗਾਲ, ਯਾਦ ਰੱਖਿਓ ਇਸ ਨੂੰ। ਅਗਲਾ ਦੇਖੋ, ਓਸ, ਅਮਨ ਅਤੇ ਬੋਰੋ ਕਿਸ ਫਸਲ ਦੀਆਂ ਕਿਸਮਾਂ ਹਨ ਜੋ ਸਾਲ ਵਿੱਚ ਤਿੰਨ ਵਾਰ ਬੀਜੀਆਂ ਜਾਂਦੀਆਂ ਹਨ? ਹਾਂਜੀ, ਕਿਹਦੀਆਂ ਕਿਸਮਾਂ ਨੇ ਵੀ ਇਹ? ਇਹ ਝੋਨੇ ਦੀਆਂ ਕਿਸਮਾਂ ਨੇ। ਭਾਰਤ ਦਾ ਪਹਿਲਾ ਸੀਮੈਂਟ ਪਲਾਂਟ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਜਿਹੜਾ ਸਭ ਤੋਂ ਪਹਿਲਾ ਸੀਮੈਂਟ ਪਲਾਂਟ ਸੀ ਭਾਰਤ ਦੇ ਵਿੱਚ, ਉਹ ਕਿੱਥੇ ਲਗਾਇਆ ਗਿਆ ਸੀ? ਦੇਖੋ, ਇਹਨਾਂ ਦੇ ਵਿੱਚ ਆਪਸ਼ਨ ਕਿਹੜੀ ਹੈ? ਚੇਨਈ। ਠੀਕ ਹੈ, ਡੀ ਆਪਸ਼ਨ ਸਹੀ ਆ ਜਾਏਗੀ, ਚੇਨਈ। ਅਗਲਾ ਪ੍ਰਸ਼ਨ ਦੇਖੋ, ਕਾਜ਼ੀਰੰਗਾ ਜੀਵ ਰਾਖਵਾਂ ਖੇਤਰ ਕਿਹੜੇ ਰਾਜ ਵਿੱਚ ਸਥਿਤ ਹੈ? ਇਹ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਸੀ, ਅਸਾਮ ਦੇ ਵਿੱਚ। ਠੀਕ ਹੈ, ਅਸਾਮ ਦੇ ਵਿੱਚ। ਇਹ ਕਿਹਦੇ ਲਈ ਮਸ਼ਹੂਰ ਹੈ ਵੀ? ਵਨ ਹੌਰਨਡ ਰਾਈਨੋ, ਇੱਕ ਸਿੰਗ ਵਾਲੇ ਗੈਂਡੇ ਦੇ ਲਈ। ਕੋਂਕਣ ਰੇਲਵੇ ਇਹਨਾਂ ਵਿੱਚੋਂ ਕਿਸ ਦੇ ਨਾਲ ਨਾਲ ਵਿਛਾਈ ਗਈ ਹੈ? ਹਾਂਜੀ, ਜਿਹੜਾ ਕੋਂਕਣ ਰੇਲਵੇ ਤੱਟ ਹੈਗਾ ਨਾ ਜਾਂ ਕੋਂਕਣ ਰੇਲਵੇ ਹੈ, ਉਹ ਕਿਹਦੇ ਨਾਲ ਨਾਲ ਵਿਛਾਈ ਗਈ ਹੈਗੀ? ਪੱਛਮੀ ਤੱਟ ਦੇ। ਠੀਕ ਹੈ, ਜਿਹੜਾ ਗੁਜਰਾਤ ਤੋਂ ਹੇਠਲਾ ਵਾਲਾ ਭਾਗ ਹੈਗਾ ਇਸ ਸਾਈਡ ਤੇ। ਹਿਮਾਲਿਆ ਪਰਬਤ ਦੇ ਜਨਮ ਤੋਂ ਪਹਿਲਾਂ ਉਸ ਜਗ੍ਹਾ ਤੇ ਕਿਹੜਾ ਸਾਗਰ ਸੀ? ਹਾਂਜੀ, ਕਿਹੜਾ ਸਾਗਰ ਸੀ ਵੀ? ਟੈਥੀਜ਼ ਸਾਗਰ ਸੀ, ਪਹਿਲਾਂ ਵੀ ਆਪਾਂ ਕਰ ਚੁੱਕੇ। ਡੈਸ਼ ਊਸ਼ਣ ਸਦਾਬਹਾਰ ਬਨਸਪਤੀ ਦਾ ਦਰਖਤ ਹੈ। ਹਾਂਜੀ, ਇਹਨਾਂ ਦੇ ਵਿੱਚੋਂ ਕਿਹੜਾ ਗਾ ਊਸ਼ਣ ਸਦਾਬਹਾਰ? ਨਾਰੀਅਲ। ਅਗਲਾ ਪ੍ਰਸ਼ਨ ਦੇਖੋ, ਕਿਹੜੀ ਨਦੀ ਨੂੰ ਪੱਛਮੀ ਬੰਗਾਲ ਦਾ ਸਰਾਪ ਕਿਹਾ ਜਾਂਦਾ ਗਾ? ਹਾਂਜੀ, ਕਿਹੜੀ ਨਦੀ ਹੈ ਵੀ? ਦਮੋਦਰ ਨਦੀ ਨੂੰ। ਅਗਲਾ ਪ੍ਰਸ਼ਨ ਦੇਖੋ, ਭਾਰਤ ਦੀ ਸਿਲੀਕਨ ਘਾਟੀ ਕਿਸ ਨੂੰ ਕਿਹਾ ਜਾਂਦਾ ਹੈਗਾ? ਹਾਂਜੀ, ਇਹਨਾਂ ਦੇ ਵਿੱਚੋਂ ਕਿਹਨੂੰ ਸਿਲੀਕਨ ਘਾਟੀ ਕਿਹਾ ਜਾਂਦਾ ਵੀ? ਬੈਂਗਲੁਰੂ ਨੂੰ। ਅਗਲਾ ਦੇਖੋ, ਅਠਾਰਾਂ ਸੌ ਪਚਵੰਜਾ ਵਿੱਚ ਵਣਾਂ ਦੀ ਰੱਖਿਆ ਲਈ ਕਿਸ ਨੇ ਕਾਨੂੰਨ ਬਣਾਈ ਸੀ? ਅਠਾਰਾਂ ਸੌ ਪਚਵੰਜਾ ਦੇ ਵਿੱਚ ਕੌਣ ਸੀ ਜਦੋਂ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਇਆ? ਲਾਰਡ ਡਲਹੌਜੀ। ਭਾਰਤ ਦੇ ਕਿਹੜੇ ਰਾਜ ਨੂੰ ਖੰਡ ਦਾ ਕਟੋਰਾ ਕਿਹਾ ਜਾਂਦਾ ਹੈਗਾ? ਹਾਂਜੀ, ਕਿਹੜੇ ਰਾਜ ਨੂੰ ਕਿਹਾ ਜਾਂਦਾ ਵੀ? ਉੱਤਰ ਪ੍ਰਦੇਸ਼ ਨੂੰ। ਸਭ ਤੋਂ ਵੱਧ ਖੰਡ ਚੀਨੀ ਪੈਦਾ ਕਰਨ ਵਾਲਾ, ਸਭ ਤੋਂ ਵੱਧ ਕਹਿ ਸਕਦੇ ਆਪਾਂ ਗੰਨਾ ਪੈਦਾ ਕਰਨ ਵਾਲਾ ਉੱਤਰ ਪ੍ਰਦੇਸ਼ ਹੈਗਾ। ਸਰਦਾਰ ਸਰੋਵਰ ਬੰਨ ਕਿਹੜੇ ਦਰਿਆ ਦੇ ਉੱਪਰ ਬਣਾਇਆ ਗਿਆ ਹੈਗਾ? ਹਾਂਜੀ, ਕਿਹਦੇ ਉੱਪਰ ਬਣਿਆ ਹੈਗਾ ਵੀ ਇਹ? ਨਰਮਦਾ ਦੇ ਉੱਤੇ।
ਹੇਠ ਲਿਖਿਆਂ ਵਿੱਚੋਂ ਕਿਸ ਨੂੰ ਹਾਲ ਹੀ ਵਿੱਚ ਕੇਂਦਰ ਸਰਕਾਰ ਦੁਆਰਾ ਕੇਂਦਰ ਸ਼ਾਸਿਤ ਪ੍ਰਦੇਸ਼ ਯੂਟੀ ਐਲਾਨਿਆ ਗਿਆ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜਾ ਗਾ ਵੀ? ਲਦਾਖ। ਅਗਲਾ ਕੁਐਸਚਨ ਦੇਖੋ, ਸੰਗਮਰਮਰ ਇੱਕ ਡੈਸ਼ ਹੈ। ਹਾਂਜੀ, ਕੀ ਹੈ ਵੀ? ਸੰਗਮਰਮਰ ਇੱਕ ਕੀ ਹੈਗਾ? ਪਰਿਵਰਤਿਤ ਚਟਾਨ ਹੈਗੀ, ਮੈਟਾਮੋਰਫਿਕ ਰੌਕ ਹੈਗੀ, ਜਿਹੜੇ ਕਿ ਕੁਝ ਸਮੇਂ ਬਾਅਦ ਆਪਣੇ ਆਪ ਦਾ ਰੂਪ ਬਦਲ ਲੈਂਦੀ ਹੈਗੀ। ਵੈਸੇ ਕੀ ਤੋਂ ਬਣਦਾ ਸੰਗਮਰਮਰ ਵੀ? ਚੂਨੇ ਪੱਥਰ ਤੋਂ, ਲਾਈਮਸਟੋਨ ਤੋਂ ਬਣਦਾ ਹੈਗਾ। ਹੇਠ ਲਿਖਿਆਂ ਦਾ ਸਹੀ ਮਿਲਾਨ ਕਰਨਾ ਆਪਾਂ ਨੇ। ਦੇਖੋ, ਇਹਨਾਂ ਦੇ ਵਿੱਚੋਂ ਲੋਹਾ ਕਿੱਥੋਂ ਮਿਲਦਾ ਸਾਨੂੰ ਵੀ? ਠੀਕ ਹੈ, ਸਿੰਘਭੂਮ ਤੋਂ। ਕੋਲਾ ਕਿੱਥੋਂ ਮਿਲਦਾ ਗਾ? ਰਾਣੀਗੰਜ ਤੋਂ। ਠੀਕ ਹੈ, ਮੈਗਨੀਜ਼ ਕਿੱਥੋਂ ਮਿਲਦਾ ਗਾ ਵੀ? ਥਾਲਘਾਟ ਤੋਂ। ਤੇਲ ਕਿੱਥੋਂ ਮਿਲਦਾ ਗਾ? ਡਿਗਬੋਈ ਤੋਂ। ਤਾਂ ਕਿਹੜੀ ਆਪਸ਼ਨ ਸਹੀ ਹੈ ਇਹਨਾਂ ਦੇ ਵਿੱਚੋਂ? ਸੀ ਵਾਲੀ ਸਹੀ ਆ ਜਾਏਗੀ ਵੀ। ਅਗਲਾ ਕੁਐਸਚਨ ਦੇਖੋ, ਨੰਬਰ ਇੱਕ ਸੌ ਸਤਾਰਾਂ ਹੈ ਆਪਣੇ ਕੋਲ। ਪੰਜਾਬ ਅਤੇ ਹਰਿਆਣਾ ਦੇ ਦੱਖਣ ਹਿੱਸੇ ਤੋਂ ਲੈ ਕੇ ਕੱਛ ਦੇ ਰਨ ਤੱਕ ਫੈਲੇ ਖੁਸ਼ਕ ਸਮਥਲ ਭਾਗ ਨੂੰ ਕੀ ਕਹਿੰਦੇ ਨੇ ਵੀ? ਥਾਰ ਮਾਰੂਥਲ। ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਸਰਦੀਆਂ ਵਿੱਚ ਵਰਖਾ ਹੁੰਦੀ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜੇ ਚਾਰ ਰਾਜਾਂ ਦੇ ਵਿੱਚੋਂ ਰਾਜ ਨੇ ਜਿੱਥੇ ਸਰਦੀਆਂ ਦੇ ਵਿੱਚ ਵਰਖਾ ਹੁੰਦੀ ਹੈਗੀ? ਤਾਮਿਲਨਾਡੂ, ਤਾਮਿਲਨਾਡੂ ਜਾਂ ਤਾਮਿਲਨਾਡੂ ਦੇ ਤੱਟ ਤੇ। ਅਗਲਾ ਕੁਐਸਚਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਕੌਫੀ ਦਾ ਉਤਪਾਦਨ ਸਭ ਤੋਂ ਵੱਧ ਕਰਦਾ ਗਾ? ਹਾਂਜੀ, ਕਿਹੜਾ ਰਾਜ ਕਰਦਾ ਵੀ? ਕਰਨਾਟਕਾ। ਕੱਕੇ ਤੇ ਕੌਫੀ, ਕੱਕੇ ਤੇ ਕਰਨਾਟਕਾ। ਲੂ ਸ਼ਬਦ ਤੋਂ ਤੁਹਾਡਾ ਕੀ ਭਾਵ ਹੈ? ਹਾਂਜੀ, ਲੂ ਕਹਿੰਦੇ ਵੀ ਗਰਮ ਅਤੇ ਖੁਸ਼ਕ ਪੌਣ। ਤਿੰਨ ਕੁਐਸਚਨ ਹੋਰ ਨੇ ਸਾਥੀਓ, ਉਹ ਵੀ ਆਪਾਂ ਇਸੇ ਵੀਡੀਓ ਦੇ ਵਿੱਚ ਕਰ ਲਈਏ ਕਵਰ। ਖੇਤਰਫਲ ਦੇ ਹਿਸਾਬ ਨਾਲ ਪੰਜਾਬ ਦਾ ਕਿਹੜਾ ਜ਼ਿਲ੍ਹਾ ਛੋਟਾ ਗਾ? ਹਾਂਜੀ, ਕਿਹੜਾ ਛੋਟਾ ਗਾ ਵੀ? ਪਠਾਨਕੋਟ। ਠੀਕ ਹੈ। ਸੋਨਾ ਉਤਪਾਦਨ ਵਿੱਚ ਸੰਸਾਰ ਦਾ ਕਿਹੜਾ ਦੇਸ਼ ਸਭ ਤੋਂ ਅੱਗੇ ਹੈਗਾ? ਦੱਖਣੀ ਅਫਰੀਕਾ, ਸਾਊਥ ਅਫਰੀਕਾ ਸਭ ਤੋਂ ਮੋਹਰੀ ਹੈਗਾ। ਕਿਹੜੀ ਬਨਸਪਤੀ ਨੂੰ ਮੈਂਗਰੋਵ, ਦਲਦਲੀ, ਸਮੁੰਦਰੀ ਕਿਨਾਰੇ ਵਾਲੀ ਜਾਂ ਸੁੰਦਰੀ ਬਨਸਪਤੀ ਵੀ ਕਿਹਾ ਜਾਂਦਾ ਹੈਗਾ? ਜਵਾਰੀ ਬਨਸਪਤੀ ਨੂੰ। ਠੀਕ ਹੈ, ਜਵਾਰੀ ਬਨਸਪਤੀ ਦੇ ਸਾਰੇ ਨਾਮ ਨੇ ਮੈਂਗਰੋਵ, ਦਲਦਲੀ, ਸਮੁੰਦਰੀ ਕਿਨਾਰੇ ਵਾਲੀ ਜਾਂ ਸੁੰਦਰੀ। ਸੁੰਦਰੀ ਤਾਂ ਕਰਕੇ ਕਿਹਾ ਜਾਂਦਾ ਕਿ ਤੁਹਾਨੂੰ ਦੱਸਿਆ ਸੀ, ਠੀਕ ਹੈ, ਇੱਥੇ ਸੁੰਦਰੀ ਨਾਮ ਦੇ ਦਰਖਤ ਪਾਏ ਜਾਂਦੇ ਨੇ। ਜਵਾਰੀ ਬਨਸਪਤੀ ਕਿੱਥੇ ਮਿਲਦੀ ਹੈ ਵੀ? ਡੈਲਟਿਆਂ ਦੇ ਨੇੜੇ, ਜਿੱਥੇ ਡੈਲਟਾ ਬਣਾਉਂਦੀਆਂ ਨੇ। ਤਾਂ ਇਹ ਆਪਣੇ ਕੋਲ ਭੂਗੋਲ ਦੇ ਦਸਵੀਂ ਜਮਾਤ ਦੇ ਭੂਗੋਲ ਦੇ ਇੰਪੋਰਟੈਂਟ ਕੁਐਸਚਨ ਸੀ ਸਾਥੀਓ। ਇਸ ਤੋਂ ਬਾਅਦ ਆਪਾਂ ਹਿਸਟਰੀ ਪਾਰਟ ਸ਼ੁਰੂ ਕਰਾਂਗੇ ਤੁਹਾਡਾ। ਇਹਦੇ ਲਈ ਵੀ ਆਪਾਂ ਤੁਹਾਡੇ ਲਈ ਇੱਕ ਜਾਂ ਦੋ ਵੀਡੀਓਜ਼ ਦੇ ਵਿੱਚ ਕੋਸ਼ਿਸ਼ ਕਰਾਂਗੇ ਕਵਰ ਕਰਨ ਦੀ ਇਹਨਾਂ ਨੂੰ। ਤਦ ਤੱਕ ਲਈ ਤੁਸੀਂ ਜਿਹੜੇ ਆਪਣੇ ਤਿੰਨ ਪਾਰਟ ਨੇ geography ਦੇ, ਠੀਕ ਹੈ, ਇੱਕ ਤੋਂ ਚਾਲੀ ਪਹਿਲੇ ਪਾਰਟ ਦੇ ਵਿੱਚ, ਚਾਲੀ ਤੋਂ ਇਕਤਾਲੀ ਤੋਂ ਅੱਸੀ ਦੂਜੇ ਪਾਰਟ ਵਿੱਚ, ਇਕਿਆਸੀ ਤੋਂ ਇੱਕ ਸੌ ਤੇਈ ਤੱਕ ਤੀਜੇ ਪਾਰਟ ਦੇ ਵਿੱਚ ਆਪਾਂ ਹੱਲ ਕੀਤੇ ਹੈਗੇ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਪੜ੍ਹੋ। ਉਮੀਦ ਕਰਾਂਗੇ ਵੀ ਜਿਸ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਇਹਨਾਂ ਦੇ ਵਿੱਚ ਕੁਝ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ। ਠੀਕ ਹੈ ਸਾਥੀਓ, ਜਲਦੀ ਮਿਲਾਂਗੇ ਆਪਾਂ ਤੁਹਾਡੇ ਨਾਲ ਨੈਕਸਟ ਜਿਹੜਾ ਤੁਹਾਡਾ ਸਾਡਾ ਪਾਰਟ ਹੋਏਗਾ, ਉਹ ਹਿਸਟਰੀ ਦਾ ਹੋਏਗਾ। ਤਦ ਤੱਕ ਲਈ ਤੁਸੀਂ ਆਪਣੀ ਤਿਆਰੀ ਨੂੰ ਜਾਰੀ ਰੱਖੋ। ਠੀਕ ਹੈ ਸਾਥੀਓ, thank.